ਇੰਟਰਨੈਟ ਦੀ ਆਦਤ ਤੋਂ ਖਹਿੜਾ ਛੁਡਾਏਗਾ ਹੁਣ ਅੰਮ੍ਰਿਤਸਰ ਦਾ ਡੀ ਐਡਿਕਸ਼ਨ ਸੈਂਟਰ। Punjab ਦੇ ਵਿੱਚ ਪਹਿਲਾ ਇੰਟਰਨੈਟ ਡੀ ਐਡਿਕਸ਼ਨ ਸੈਂਟਰ ਖੋਲ੍ਹਿਆ ਗਿਆ ਹੈ। ਅੰਮ੍ਰਿਤਸਰ ਦੇ ਡਾਕਟਰ ਜੇ ਪੀ ਐਸ ਭਾਟੀਆ ਨੇ ਇਹ ਸੈਂਟਰ ਖੋਲ੍ਹਿਆ ਹੈ। ਇੱਕ ਸਰਵੇ ਦੇ ਮੁਤਾਬਕ ਸਕੂਲਾਂ ਅਤੇ ਕਾਲਜਾਂ ਦੇ ਵਿਦਿਆਰਥੀਆਂ ਵਿੱਚ ਇੰਟਰਨੈਟ ਦੀ ਵਰਤੋਂ ਕਰਨ ਦੀ ਲਤ ਬਹੁਤ ਜ਼ਿਆਦਾ ਹੈ। ਇਹ ਡੀ ਐਡਿਕਸ਼ਨ ਸੈਂਟਰ ਭਾਰਤ ਦਾ ਤੀਸਰਾ ਸੈਂਟਰ ਹੈ। ਇਸ ਰਾਹੀਂ ਵਿਦਿਆਰਥੀਆਂ ਦੇ ਵਿੱਚੋਂ ਨੈਟ ਦੀ ਆਦਤ ਨੂੰ ਘਟਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਵਿਦਿਆਰਥੀ ਤੇ ਨੌਜਵਾਨ ਇੰਟਰਨੈਟ ਦੇ ਆਦੀ ਹੋ ਚੁੱਕੇ ਨੇ, ਜੋ ਕਿ ਉਹਨਾਂ ਦੀ ਸਿਹਤ ਤੇ ਦਿਮਾਗ ਦੇ ਲਈ ਬੇਹੱਦ ਖਤਰਨਾਕ ਹੈ। ਵੱਖ-ਵੱਖ ਸੋਸ਼ਲ ਨੈਟਵਰਕਿੰਗ ਸਾਈਟਸ ਜਿਵੇਂ ਕਿ WhatsApp, Facebook ਅਤੇ Twitter ਦੇ ਲੋਕ ਆਦੀ ਹੋ ਚੁੱਕੇ ਨੇ। ਤੀਹ ਤੋਂ ਪੰਜਾਹ ਸਾਲ ਤੱਕ ਦੀ ਉਮਰ ਦੇ ਲੋਕ ਵੀ ਇਹਨਾਂ ਸਾਈਟਸ ਦੀ ਵਰਤੋਂ ਕਰ ਰਹੇ ਨੇ।
ਇਹ ਇੱਕ ਰੀਹੈਬ ਸੈਂਟਰ ਹੈ, ਜਿੱਥੇ ਕਿ ਆਫਟਰ ਡੀਟੌਕਸ ਤੋਂ ਬਾਅਦ ਇਹਨਾਂ ਪੇਸ਼ੈਂਟਸ ਨੂੰ ਇੱਥੇ ਲੈ ਕੇ ਆਉਂਦੇ ਆ।
ਫਿਟਸ ਤੱਕ ਪੈਣੀ ਸ਼ੁਰੂ ਹੋ ਗਈ ਸੀ। ਡਾਕਟਰ ਸਾਹਿਬ ਨੇ ਬੇਟੇ ਨੂੰ ਹੱਸ ਕੇ ਗਲੇ ਲਗਾਇਆ ਔਰ ਸਾਰੀ ਸਾਡੀ ਵੀ ਰਿਸਪੈਕਟ ਕੀਤੀ।
ਲੈ ਕੇ ਆ ਕੇ ਫਿਰ ਇਹਨਾਂ ਨੂੰ ਅਸੀਂ ਜੀਵਨ ਜਾਚ ਸਿਖਾਉਂਦੇ ਆ। ਫਿਰ ਅਸੀਂ ਉਹਨਾਂ ਦੀ ਉਦੋਂ ਤੱਕ ਮਦਦ ਕਰਦੇ ਹਾਂ ਜਦੋਂ ਤੱਕ ਉਹਨਾਂ ਦੀ ਲਾਈਫ ਸੈਟਲ ਨਹੀਂ ਹੋ ਜਾਂਦੀ।
ਇਲਾਜ ਇਲਾਜ ਦੀ ਗੱਲ ਕਰੀਏ, ਇਲਾਜ ਬਹੁਤ ਲੰਬਾ ਹੈ, ਸ਼ਾਇਦ ਜਦ ਤੱਕ ਜ਼ਿੰਦਗੀ ਇਹ ਚੱਲਦਾ ਹੀ ਰਹਿਣਾ।
ਸੋ ਇਹਦੇ ਵਿੱਚ ਜਿਹੜਾ ਕੰਮ ਕਰਨ ਵਾਲੇ ਪੇਸ਼ੈਂਟਸ ਹੈ, ਸਾਰੇ ਮੈਨੇਜ ਕਰਨ ਵਾਲੇ ਇੱਥੋਂ ਦੇ ਹੀ ਠੀਕ ਹੋਏ ਪੇਸ਼ੈਂਟਸ ਹੈ, ਉਹ ਇੱਕ ਦੂਜੇ ਦੀ ਮਦਦ ਕਰਦੇ। ਅਸੀਂ ਇਹਨਾਂ ਨੂੰ ਸਟੂਡੈਂਟਸ ਕਹਿੰਦੇ ਆ।
ਮੈਂ ਸੰਖੇਪ ਦੇ ਸ਼ਬਦਾਂ 'ਚ ਸਾਰਾ ਬੋਝ ਡਾਕਟਰ ਸਾਹਿਬ ਦੇ ਸਿਰ ਤੇ ਸੁੱਟ ਦਿੰਦੇ ਹਾਂ।
ਐਂਡ ਤੁਸੀਂ ਮੰਨੋਗੇ ਨਹੀਂ, ਮੇਰੇ ਕੋਲ ਜਿਹੜੇ ਬੱਚੇ ਆ ਰਹੇ ਉਹ ਸੱਤ ਸਾਲ ਤੋਂ ਲੈ ਕੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਆ ਰਹੇ ਆ, ਡਿਫਰੈਂਟ ਸਕੂਲਾਂ ਵਿੱਚ ਪੜ੍ਹਦੇ ਆ ਤੇ ਉਹਨਾਂ ਦੇ ਪੜ੍ਹਾਈ ਵੱਲੋਂ ਧਿਆਨ ਹਟੀ ਜਾਂਦਾ, ਉਹ ਹੋਰ ਹੋਰ ਚੀਜ਼ਾਂ ਦੇ ਵਿੱਚ ਪਈ ਜਾਂਦੇ ਆ, ਰਾਤ ਦਿਨ ਇੰਟਰਨੈਟ ਕਰਦੇ ਰਹਿੰਦੇ ਆ ਜਾਂ ਸਮਾਰਟਫੋਨਸ ਯੂਜ਼ ਕਰਦੇ ਰਹਿੰਦੇ ਆ, ਜਿਨ੍ਹਾਂ ਕਰਕੇ ਉਹਨਾਂ ਦੀ ਪਰਫਾਰਮੈਂਸ ਬੜੀ ਡਾਊਨ ਚਲੇ ਗਈ ਹੈ।
ਅਸੀਂ ਇੱਕ ਕੁਇੰਟਲ ਭਾਰ ਜੇ ਕਿਸੇ ਬੰਦੇ ਦੇ ਸਿਰ ਤੇ ਸੁੱਟ ਦਈਏ ਤੇ ਉਹ ਨਹੀਂ ਚੁੱਕ ਸਕੇਗਾ। ਹਾਂ, ਪਰ ਜੇ ਚਾਰ ਪੰਜ ਜਾਣੇ ਰਲ ਕੇ ਉਸ ਭਾਰ ਨੂੰ ਚੁੱਕੀਏ ਤੇ ਉਹ ਕੰਮ ਬਹੁਤ ਆਸਾਨ ਹੋ ਜਾਏਗਾ। ਮੈਂ ਆਪਣੇ ਬੇਟੇ
ਮੈਨੂੰ ਇੱਕ ਨਸ਼ੇ ਦੀ ਬਿਮਾਰੀ ਸੀ, ਜਿਹਦੇ ਟ੍ਰੀਟਮੈਂਟ ਵਾਸਤੇ ਮੈਂ ਡਾਕਟਰ ਭਾਟੀਆ ਸਾਹਿਬ ਕੋਲ ਆਇਆ ਸੀ। ਮੇਰੇ ਫਾਦਰ ਸਾਹਿਬ ਡਰਿੰਕ ਕਰਦੇ ਸੀ, ਜਿਨ੍ਹਾਂ ਤੋਂ ਜੈਨੇਟਿਕ ਇਹ ਚੀਜ਼ ਮੇਰੇ 'ਚ ਆਈ ਤੇ ਫਿਰ ਮਤਲਬ ਕਿ ਬਚਪਨ 'ਚ ਵੀ ਸ਼ਰਾਬ ਤੋਂ ਸ਼ੁਰੂ ਹੋਇਆ, ਫਿਰ ਹੌਲੀ ਹੌਲੀ ਦੂਜੇ ਨਸ਼ਿਆਂ 'ਚ ਪੈ ਗਿਆ, ਕੈਪਸੂਲ, ਗੋਲੀਆਂ, ਟੀਕੇ, ਦੂਜੇ ਹੋਰ ਨਸ਼ਿਆਂ ਦਾ ਯੂਜ਼ ਕੀਤਾ, ਯਾਨੀ ਕਿ ਬਿਮਾਰੀ ਬਿਮਾਰੀ ਹੌਲੀ ਹੌਲੀ ਵੱਧਦੀ ਗਈ। ਐਂਡ ਇਨ the and ਫਿਰ ਮੇਰੇ ਨੇਬਰ ਇੱਕ ਬੰਦਾ ਸੀ, ਉਹ ਇੱਥੋਂ ਟ੍ਰੀਟਮੈਂਟ ਕਰਾ ਕੇ ਗਿਆ ਸੀ ਡਾਕਟਰ ਭਾਟੀਆ ਜੀ ਕੋਲ। ਉਹਨਾਂ ਮੈਨੂੰ ਸੁਜੈਸਟ ਕੀਤਾ ਤੇ ਮੇਰੇ ਘਰ ਦੇ ਮੈਨੂੰ ਇੱਥੇ ਲੈ ਕੇ ਆਏ।
Punjab ਦੇ ਵਿੱਚ ਡਰੱਗਸ ਦੇ ਨਸ਼ੇ ਤੋਂ ਬਾਅਦ ਇੱਕ ਨਵੇਂ ਨਸ਼ੇ ਨੇ ਦਸਤਕ ਦਿੱਤੀ ਹੈ, ਉਹ ਨਸ਼ਾ ਹੈ ਇੰਟਰਨੈਟ ਦਾ। ਜੀ ਹਾਂ, ਤੁਹਾਨੂੰ ਸੁਣ ਕੇ ਹੈਰਾਨੀ ਜ਼ਰੂਰ ਹੋਏਗੀ, ਪਰ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਸੱਤ ਸਾਲ ਤੋਂ ਲੈ ਕੇ ਤੇਰਾਂ ਸਾਲ ਦੀ ਉਮਰ ਦੇ ਜ਼ਿਆਦਾਤਰ ਬੱਚੇ ਜੋ ਕਿ ਸਕੂਲਾਂ ਦੇ ਵਿੱਚ ਪੜ੍ਹਦੇ ਹਨ, ਉਹ ਇਸ ਬਿਮਾਰੀ ਤੋਂ ਪੀੜਤ ਹਨ। ਇਸੇ ਨੂੰ ਲੈ ਕੇ ਅੰਮ੍ਰਿਤਸਰ ਦੇ ਡਾਕਟਰ ਜੇਪੀਐਸ ਭਾਟੀਆ ਵੱਲੋਂ ਇੱਕ ਇੰਟਰਨੈਟ ਡੀ ਐਡਿਕਸ਼ਨ ਸੈਂਟਰ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਇਲਾਜ ਉਹਨਾਂ ਨਸ਼ਾ ਪੀੜਤਾਂ ਦੀ ਤਰਜ਼ ਤੇ ਹੀ ਕੀਤਾ ਜਾਂਦਾ ਹੈ ਜੋ ਕਿ ਹੋਰ ਬਾਕੀ ਨਸ਼ਿਆਂ ਤੋਂ ਪੀੜਤ ਹੁੰਦੇ ਹਨ, ਔਰ ਜੇਕਰ ਸਮੇਂ ਰਹਿੰਦੇ ਇਸ ਬਿਮਾਰੀ ਦਾ ਇਲਾਜ ਨਾ ਕੀਤਾ ਜਾਵੇ ਤਾਂ ਅੱਗੇ ਆਉਣ ਵਾਲੇ ਸਮੇਂ ਵਿੱਚ ਘਾਤਕ ਸਾਬਿਤ ਹੋ ਸਕਦੀ ਹੈ। ਰਾਜੀਵ ਸ਼ਰਮਾ, ABP Sanjha, ਅੰਮ੍ਰਿਤਸਰ।